Tarn Taran C I A staff inspector Prabhjit Singh ਨੇ ਗਸ਼ਤ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਇੱਕ ਕਿੱਲੋ ਤੇਤੀ ਗ੍ਰਾਮ ਹੈਰੋਇਨ ਅਤੇ ਪਿਸਤੌਲ ਤੇ ਤਿੰਨ ਬੰਦੇ ਕਾਬੂ ਕੀਤੇ। ਉਹਨਾਂ ਦੇ ਨਾਲ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਇਸ ਸੰਬੰਧੀ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਉਹ 'ਚ ਵੱਡੇ ਵੱਡੇ ਖੁਲਾਸੇ ਹੋਣ ਦੀ ਆਸ ਆ। Tarn Taran ਤੋਂ ਜਸਵੀਰ ਲੱਡੂ, Ajit Web ਟੀਵੀ, Tarn Taran.
ਉਹ ਦੋਸ਼ੀ ਕੁਲਵੰਤ ਸਿੰਘ ਅਤੇ ਅਨਮੋਲ ਸਿੰਘ ਹੈ ਜੋ ਉਹ ਅਰੈਸਟ ਕੀਤੇ ਨੇ। ਇਹਨਾਂ ਕੋਲੋਂ ਇੱਕ ਕਿੱਲੋ ਤੇਤੀ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਇਹ ਵੀ ਪਾਕਿਸਤਾਨ ਤੋਂ ਸਮਗਲਰਾਂ ਰਾਹੀਂ ਜਿਹੜੀ ਹੈ ਹੈਰੋਇਨ ਮੰਗਵਾਉਂਦੇ ਸੀਗੇ ਤੇ ਇੱਥੇ ਜਿਹੜੇ ਲੋਕਲ ਸਪਲਾਇਰ ਤੇ ਪੈਡਲਰਸ ਨੇ, ਉਹਨਾਂ ਨੂੰ ਸਪਲਾਈ ਕਰਦੇ ਸੀ। ਇਸ ਕੇਸ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹਦੇ 'ਚ ਅਸੀਂ ਇਹਦੇ ਇਸ ਕੇਸ ਦੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਨੇ, ਉਹਨਾਂ ਬਾਰੇ ਤਫਤੀਸ਼ ਕਰ ਰਹੇ ਹਾਂ। ਨਾਲ ਹੀ ਮੁਕੱਦਮਾ ਨੰਬਰ ਦੋ ਸੌ ਗਿਆਰਾਂ ਹੈ ਜਿਹੜਾ, ਇਹ ਖੇਮਕਰਨ ਦਾ ਮੁਕੱਦਮਾ ਹੈ, ਜਿਹਦੇ 'ਚ ਇੱਕ ਡਰੋਨ ਅਤੇ ਇੱਕ ਨੌਂ ਐਮ ਐਮ ਗਲੋਕ ਤੇ ਦੋ ਜ਼ਿੰਦਾ ਰਾਊਂਡ ਹੈ ਜੋ ਉਹ ਰਿਕਵਰ ਕੀਤੇ ਗਏ ਨੇ। ਇਸ ਕੇਸ ਦੇ ਵਿੱਚ ਗੁਰਚਰਨ ਸਿੰਘ ਉਰਫ ਤੋਤਾ ਹੈ ਜੋ ਅਰੈਸਟ ਕੀਤਾ ਗਿਆ। ਇਹਦੇ 'ਚ ਵੀ ਸਿਮਿਲਰ ਮੋਡਸ ਆਪਰੈਂਡਾਈ ਹੈ ਕਿ ਇਹਦੇ ਵਿੱਚ ਵੀ ਪਾਕਿਸਤਾਨ ਤੋਂ ਸਮਗਲਰਾਂ ਰਾਹੀਂ ਵੈਪਨ ਮੰਗਾਏ ਜਾ ਰਹੇ ਸੀ ਤੇ ਇਸ ਕੇਸ ਦੇ ਵਿੱਚ ਵੀ ਸਾਡੀ ਟੀਮ ਵੱਲੋਂ ਡੂੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹ ਜਿਹੜੇ ਤਿੰਨੋਂ ਅਕਿਊਜ਼ ਨੇ, ਇਹਨਾਂ ਦਾ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਇਨ ਡੈਪਥ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਮੈਮ ਜੀ, ਜਿਹੜੇ ਇਹ ਸਮਾਨ ਜਿਹੜਾ, ਜਿਵੇਂ ਉਹ ਹੀਰੋਇਨ ਵੱਖਰੀ ਆ, ਡਰੋਨ ਵੱਖਰਾ, ਇਹ ਸਾਰੇ ਪਾਕਿਸਤਾਨ ਤੋਂ ਦੋਨਾਂ ਦੇ ਸਮਗਲਰਾਂ ਦੇ ਨਾਲ ਅਟੈਚ ਨੇ?
ਜੀ ਬਿਲਕੁਲ, ਤੇ ਤਾਂ ਹੀ ਮੈਂ ਇਹ ਗੱਲ ਕੀਤੀ ਹੈ ਕਿ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਸਮਗਲਿੰਗ ਹੋ ਰਹੀ ਹੈ, ਉਹ ਉਸ ਸਿਲਸਿਲੇ ਦੇ ਵਿੱਚ ਸਾਨੂੰ ਚੰਗੀ ਸਫਲਤਾ ਮਿਲੀ ਹੈ।
ਕੋਈ ਇਹਨਾਂ ਤੇ ਪਹਿਲਾਂ ਵੀ ਕੇਸ ਦਰਜ ਹੈ?
ਇਹਦੇ ਵਿੱਚ ਡੂੰਘਾਈ 'ਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹਜੇ ਫਿਲਹਾਲ ਇਹਨਾਂ ਦੇ ਜਿਹੜੇ ਕੇਸਿਸ ਸਾਹਮਣੇ ਨਹੀਂ ਆਏ।
ਇਹ ਕਦੋਂ ਤੋਂ ਮ- ਮ- ਮੈਡਮ ਕੰਮ ਕਰਦੇ ਆ ਰਹੇ ਨੇ?
ਇਹਦੇ 'ਚ ਕਿਉਂਕਿ ਮੈਂ ਜਿੱਦਾਂ ਦੱਸਿਆ ਕਿ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੇ, ਜਿਹੜੇ ਨਾਲ ਦੇ ਬੰਦੇ ਨੇ ਅਸੀਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਸਾਨੂੰ ਚੰਗੀ ਤਰ੍ਹਾਂ ਕਲੀਅਰ ਹੋਏਗਾ ਵੀ ਕਦੋਂ ਤੋਂ ਕਰਦੇ ਆ ਰਹੇ ਨੇ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਤਿੰਨ ਦਿਨ ਦਾ ਪੁਲਿਸ ਰਿਮਾਂਡ ਹੈ।
ਮੈਡਮ, ਕਿੱਥੇ ਨਾਕਾਬੰਦੀ ਕੀਤੀ, ਕਿੱਥੇ ਬੰਦੇ ਕਾਬੂ ਕੀਤੇ?
ਛੋਟੇ ਝਬਾਲ ਨਾਕੇ ਤੇ।
ਮੈਮ ਜੀ, ਜਿਹੜਾ ਇੱਕ ਡਰੋਨ ਸਿਸਟਮ ਆਪਣੇ ਲਗਾਇਆ ਗਿਆ ਵਾ, ਗੱਡੀ ਲਗਾਈ ਹੈਗੀ, ਉਹਦੇ ਜ਼ਰੀਏ ਇਹ ਚੀਜ਼ਾਂ ਅਹ, ਸਾਹਮਣੇ ਆਈ ਹੈ ਕਿ ਜਾਂ ਇਹ ਵੈਸੇ ਹੀ ਜਿਵੇਂ ਰਾਤ ਵਗੈਰਾ ਬਾਰਡਰ ਤੇ ਅਕਸਰ ਵੇਖੇ ਜਾਂਦੇ ਸੀ?
ਨਹੀਂ, ਡਰੋਨ ਸਿਸਟਮ ਤੋਂ ਵੱਖਰੇ ਤੌਰ ਤੇ ਰਿਕਵਰੀ ਹੋ ਰਹੀ ਹੈ, ਉਹਦਾ ਵੀ ਅਸੀਂ ਤੁਹਾਡੇ ਨਾਲ ਡਿਟੇਲ ਹੈ ਜਿਹੜੀ ਸਾਂਝੀ ਕਰਦੇ ਹਾਂ। ਜਿਹੜਾ ਇਹ ਹੈਗਾ, ਇਹ ਡਿਫਰੈਂਟ ਇਨਪੁਟ ਤੇ ਕੀਤੀ ਗਈ।
ਮੈਡਮ, ਜਿਸ ਤਰ੍ਹਾਂ ਜਿਮਨੀ ਚੋਣ ਦਾ ਮਾਹੌਲ ਚੱਲਦਾ ਪਿਆ, ਬਾਰਡਰ ਤੋਂ ਹਥਿਆਰ ਮਿਲਣੇ ਜਾਂ ਹੈਰੋਇਨ ਮਿਲਣੀ, ਕਿਸ ਵੱਲ ਇਸ਼ਾਰਾ ਕਰਦੇ, ਕੀ ਕਹਿਣਾ ਚਾਹੋਗੇ?
ਨਹੀਂ, ਇਸ਼ਾਰਾ ਤਾਂ ਜੀ ਇਹਦੇ ਇਹ ਕਰਦੇ ਨੇ ਕਿ ਜੋ Tarn Taran ਪੁਲਿਸ ਹੈ, ਮੁਸਤੈਦੀ ਨਾਲ ਕੰਮ ਕਰ ਰਹੀ ਹੈ ਤੇ ਸਾਡਾ ਨਿਰੰਤਰ ਕੋਸ਼ਿਸ਼ ਇਹ ਚੱਲ ਰਹੀ ਹੈ ਕਿ ਜੇ ਵੀ ਜਿਸ ਵੀ ਤਰ੍ਹਾਂ ਦੀ ਕੋਈ ਸਮਗਲਿੰਗ ਦੀ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ, ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ ਐਂਡ ਉਹਦਾ ਜਿਹੜਾ ਬੈਕਵਰਡ ਐਂਡ ਫਾਰਵਰਡ ਲਿੰਕੇਜ ਹੈ, ਉਹਦੀ ਤਫਤੀਸ਼ ਕੀਤੀ ਜਾਵੇ ਤਾਂ ਕਿ ਜਿਹੜਾ ਪੂਰਾ ਮੋਡਿਊਲ ਹੈ ਉਹ ਖਤਮ ਕੀਤਾ ਜਾ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।